ਹਾਂਜੀ ਸਤ ਸ੍ਰੀ ਅਕਾਲ ਪੰਜਾਬੀਓ ਬਹੁਤ ਹੀ ਅਹਿਮ ਮੁੱਦਿਆਂ ਦੇ ਉੱਤੇ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ ਨੇ ਥੋੜੀ ਲੰਮੀ ਆਪਣੀ ਗੱਲਬਾਤ ਹੋ ਸਕਦੀ ਆ ਵਿਚਾਰ ਚਰਚਾ ਹੋ ਸਕਦੀ ਆ ਇੱਕ ਤਾਂ ਮੇਰਾ ਵੀਰ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਗੱਲਾਂ ਬਹੁਤ ਕੀਮਤੀ ਨੇ ਬਹੁਤ ਮਹੱਤਮਪੂਰਨ ਨੇ ਤੇ ਜਿਹੜੇ ਵੀ ਸੱਜਣ ਸ਼ੁਰੂ ਤੋਂ ਜੁੜੋਂਗੇ ਦੇਖਣਾ ਅਖੀਰ ਤੱਕ ਜੁੜੇ ਰਹੋ ਆਪਾਂ 10 15 20 ਮਿੰਟ ਲਾਉਣੇ ਆ ਕਿਉਂਕਿ ਮਸਲੇ ਬਹੁਤ ਗੰਭੀਰ ਨੇ ਪੰਜਾਬ ਨਾਲ ਜੁੜੇ ਹੋਏ ਮਸਲੇ ਨੇ ਉਹਨਾਂ ਤੇ ਆਪਾਂ ਬਾਰੀ-ਬਾਰੀ ਵਿਚਾਰ-ਚਰਚਾ ਕਰਨੀ ਆ ਸੁਣ ਮੈਂ ਇੱਕ ਬੇਨਤੀ ਕਰਦਾ ਇਹਨੂੰ ਜਿਵੇਂ-ਜਿਵੇਂ ਦੇਖਦੇ ਜਾਵਾਂਗੇ ਓਵੇਂ-ਓਵੇਂ ਸਾਂਝਾ ਕਰਦੇ ਤੁਰੇ ਚੱਲਦੇ ਅੱਗੇ ਇਹ ਬਹੁਤ ਜ਼ਰੂਰੀ ਆ ਮੈਂ ਚਾਹੁੰਦਾ ਸਾਡੀਆਂ ਸਾਰੀਆਂ ਗੱਲਾਂ ਬਾਤਾਂ ਹਰ ਘਰ ਤੱਕ ਹਰ ਪੰਜਾਬੀ ਤੱਕ ਹਰ ਪਿੰਡ ਸ਼ਹਿਰ ਤੱਕ ਪਹੁੰਚਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਨਾਲ ਹੋ ਕੀ ਰਿਹਾ ਚਾਰ ਪੰਜ ਮੁੱਦੇ ਅੱਜ ਬੜੇ ਅਹਿਮ ਨੇ ਪੰਜਾਬ ਦੇ ਅੰਦਰ ਜਿਹੜੇ ਜਿਨ੍ਹਾਂ ਦੇ ਗੱਲ ਕਰਨੀ ਬਣਦੀ ਆ ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਕਟ ਸਾਡੇ ਲਈ ਖੜੇ ਹੋਣੇ ਆ ਪਹਿਲੀ ਗੱਲ ਮੈਂ ਕਰਨੀ ਆ ਕਿ ਸਰਕਾਰ ਪੰਜਾਬ ਦੇ ਅੰਦਰ ਦੁਬਾਰਾ ਫੇਰ 17 ਪਿੰਡਾਂ ਦੀ ਜ਼ਮੀਨ ਦੱਬਣ ਜਾ ਰਹੀ ਹੈ ਇਸ ਮੁੱਦੇ ਤੇ ਆਪਾਂ ਗੱਲ ਕਰਨੀ ਆ ਦੂਜਾ ਮੁੱਦਾ ਹੈਗਾ ਗਰਨੀਸ਼ ਸਿੰਘ ਬੁੱਕਣ ਵਾਲੇ ਦਾ ਜਿਹੜਾ ਉਹਦਾ ਸ਼ੋਅਰੂਮ ਜਿਹੜਾ ਸੀਗਾ ਉਹ ਅਜੇ ਤਾ ਦਿੱਤਾ ਗਿਆ ਇਹਦੇ ਬਾਰੇ ਆਪਾਂ ਗੱਲ ਕਰਨੀ ਆ ਤੀਜੀ ਆਪਾਂ ਗੱਲ ਕਰਨੀ ਆ ਵੀ ਕੇ ਜੰਝੂਏ ਬਾਰੇ ਜਿਹੜਾ ਕਰਪਟ ਇੱਕ ਪ੍ਰਮੁਖ ਸਖਤਰ ਲੱਗਿਆ ਰਿਹਾ ਉਹਨੂੰ ਸਰਕਾਰ ਕਿਵੇਂ ਵਿਚਾਰ ਰਹੀ ਆ ਚੌਥੇ ਆਪਾਂ ਮੁੱਦੇ ਤੇ ਗੱਲ ਕਰਨੀ ਆ ਜਿਹੜੇ ਹੜ੍ਹ ਆਏ ਹੋਏ ਨੇ ਤੇ ਮਾਦੂਪੁਰ ਦੇ ਜਿਹੜੇ ਗੇਟ ਟੁੱਟ ਚੁੱਕੇ ਨੇ ਤਬਾਹੀ ਮਚਾ ਰਹੇ ਆ ਪੰਜਾਬ ਚੋਂ ਹੜ੍ਹ ਇਹਦੇ ਬਾਰੇ ਆਪਾਂ ਗੱਲਾਂ ਕਰਨੀਆਂ ਨੇ ਤੇ ਅਗਲਾ ਜਿਹੜਾ ਇੱਕ ਮੁੱਦਾ ਹੈਗਾ ਜਿੰਨਾ ਝੂਠੇ ਮੁਕਾਬਲਿਆਂ ਦੇ ਵਿੱਚ ਤਿੰਨ ਦਹਾਕੀਆਂ ਦੇ ਬਾਅਦ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਸੀਬੀਆਈ ਦੀ ਅਦਾਲਤ ਨੇ ਉਹਨੂੰ ਸਰਕਾਰ ਕਿਵੇਂ ਬਚਾਉਣ ਤੇ ਲੱਗੀ ਹੋਈ ਆ ਉਹਨਾਂ ਦਾ ਸਜ਼ਾਵਾ ਕਿਵੇਂ ਇਹ ਮਾਫ਼ ਕਰਨਾ ਚਾਹੁੰਦੇ ਨੇ ਉਥੇ ਆਪਾਂ ਗੱਲ ਕਰਨੀ ਆ ਸੋ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰਨੀ ਆ ਮੇਰਾ ਵੀਰ ਧਿਆਨ ਨਾਲ ਸੁਣਦੇ ਜਾਇਓ ਜੁੜਦੇ ਜਾਇਓ ਜੁੜੇ ਰਹੋ ਤੇ ਆਪਾਂ ਖੀਰ ਤੱਕ ਜਿਹੜਾ ਉਹ ਇਹ ਸਾਰੇ ਮਸਲੇ ਤੇ ਵਿਚਾਰ ਚਰਚਾ ਕਰਨੀ ਆ ਮੁੱਦੇ ਬਹੁਤ ਗੰਭੀਰ ਨੇ ਮੈਂ ਬਹੁਤ ਵਾਰੀ ਕਹਿਣਾ ਹੁੰਦਾ ਕਿ ਜਦੋਂ ਬੇਤੁਕੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਮੂੰਹ ਨਾ ਮੱਥਾ ਤੇ ਉਦੋਂ ਅਸੀਂ ਮਤਲਬ ਕਿ ਠਾ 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 ਉਹਨਾਂ ਗੱਲਾਂ ਨੂੰ ਸੁਣਦੇ ਵੀ ਆ ਤੇ ਸਾਂਝਾ ਵੀ ਕਰਦਾ ਮੈਂ ਸ਼ੁਰੂ ਕਰਨ ਲੱਗਿਆ ਕਿ ਮਹਾਲੀ ਦੇ 17 ਪਿੰਡਾਂ ਦੀ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ ਜਿਹੜੀ ਸ਼ਾਮਲਾੜ ਜ਼ਮੀਨ ਆ ਉਹਨੂੰ ਸਰਕਾਰ ਦੱਬਣ ਜਾ ਰਹੀ ਆ ਉਹਨੂੰ ਨਿਲਾਮ ਕਰਨ ਜਾ ਰਹੀ ਆ ਖੁੱਲੀ ਬੋਲੀ ਦੇ ਕੇ ਮੇਰਾ ਵੀਰ ਧਿਆਨ ਨਾਲ ਸੁਣਿਓ ਉਹ 17 ਪਿੰਡ ਕਿਹੜੇ ਨੇ ਇਹਨਾਂ ਵਿੱਚ ਸੁਖਗੜ੍ਹ ਸਫੀਪੁਰ ਦਾਊ ਮਾਨਖਪੁਰ ਕਲਰ ਕੰਡਾਲਾ ਕੰਬਾਲੀ ਬਹਿਰਾਮਪੁਰ ਰਾਏਪੁਰ ਕਲਾ ਚੱਪੜਚਿਲੀ ਚੱਪੜਚੜੀ ਰੁੜਕਾ ਬੜੀ ਤੰਗੌਰੀ ਰਾਏਪੁਰ ਖੁਰਦ ਗਿੱਦੜਪੁਰ ਨਾਨੂ ਮਾਜਰਾ ਭਾਗੂ ਮਾਜਰਾ ਇਹ 17 ਪਿੰਡਾਂ ਦੀ ਜ਼ਮੀਨ ਜਿਹੜੀ ਮਹਾਲੀ ਜ਼ਿਲ੍ਹੇ ਦੇ ਵਿੱਚ ਸਹਾਬਜਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਸਰਕਾਰ ਨੇ ਸਰਪੰਚਾਂ ਨੂੰ ਕਹਿਤਾ ਵੀ ਮਤੇ ਪਾ ਕੇ ਦੇ ਦਿਓ ਅਸੀਂ ਸੋਡੀ ਇਹ ਜ਼ਮੀਨ ਪੰਚਾਇਤੀ ਨਿਲਾਮ ਕਰਨੀ ਆ ਇਹ ਸ਼ੁਰੂਆਤ ਹੋ ਚੁੱਕੀ ਆ ਮਹਾਲੀ ਤੋਂ ਉਸ ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪੰਗਾ ਨੇ ਸ਼ਾਮਲਾੜ ਜ਼ਮੀਨਾਂ ਪੰਗਾ ਨੇ ਉਹਨਾਂ ਤੇ ਅੱਖ ਇਹ ਸਰਕਾਰ ਦੀ ਆ ਹੌਲੀ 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 ਮਹਾਲੀ ਤੋਂ ਬਾਅਦ ਇਹ ਸਾਰਾ ਸਿਸਟਮ ਪੂਰੇ ਪੰਜਾਬ ਦੇ ਵਿੱਚ ਵਧਣਾ। ਸੋ ਇਸ ਕਰਕੇ ਮੈਂ ਪਹਿਲੀ ਦਾ ਬੇਨਤੀ ਇਹਨਾਂ 17 ਪਿੰਡਾਂ ਦੀਆਂ ਪੰਚਾਇਤਾਂ ਨੂੰ ਕਰਦਾ ਇਹਨਾਂ ਦੇ ਸਰਪੰਚਾਂ ਨੂੰ ਕਰਦਾ ਇਹਨਾਂ 17 ਪਿੰਡਾਂ ਦੇ ਲੋਕਾਂ ਨੂੰ ਕਰਦਾ ਕਿ ਤੁਸੀਂ ਇਹਦੇ ਉੱਤੇ ਗ੍ਰਾਂਡ ਸਭਾ ਦੇ ਮਤੇ ਪਾ ਕੇ ਇਹਨੂੰ ਫੌਰੀ ਤੌਰ ਤੇ ਹੱਲ ਕਰੋ ਨਹੀਂ ਪਤਾ ਨਹੀਂ ਰਾਤ ਦੇ ਰਾਤ ਕੋਈ ਨਾ ਕੋਈ ਫਰਮਾਨ ਜਾਰੀ ਕਰਕੇ ਤੇ ਤੁਹਾਡੀ ਜ਼ਮੀਨ ਹੜੱਪ ਲੈਣੀ ਆ। ਕਿਉਂਕਿ ਇਹਨਾਂ ਨੇ ਸਰਕਾਰ ਸੀ ਕਾਂਗਰਸ ਦੀ ਤੇ ਸੇਖੋਵਾਲ ਪਿੰਡ ਆ ਮੱਤੇਵਾੜੇ ਦੇ ਕੋਲੇ ਉਥੇ 500 ਏਕੜ ਜ਼ਮੀਨ ਸੀਗੀ ਜਿਹੜੀ ਪੁੱਡਾ ਨੇ ਦੱਬੀ ਆ ਤੇ ਉਹ ਜ਼ਮੀਨ ਉਥੋਂ ਦੀ ਬਣਾਈ ਹੋਈ ਸ਼ਰਧ ਸੰਤੀ ਨਾਲ ਸਰਪੰਚ ਰਾਤੇ ਰਾਤ ਉਹਨੂੰ ਡੀਸੀ ਨੇ ਬੁਲਾ ਕੇ ਉਹ ਤੋਂ ਮਤਾ ਪਵਾ ਕੇ ਦਸਤਕਤ ਕਰਾ ਲਈ ਤੇ ਸਾਰੀ 500 ਦੀ 500 ਏਕੜ ਜ਼ਮੀਨ ਵਿਚਾਰੇ ਐਸੀ ਗਰੀਬ ਘਰ ਮਜਬੀ ਸਿੱਖ ਉਥੇ ਸਾਰੇ ਪਿੰਡ ਤੇ ਰਹਿੰਦੇ ਨੇ ਉਹਨਾਂ ਦੀ ਜ਼ਮੀਨ 500 ਏਕੜ ਜਿਹੜੀ 47 ਤੋਂ ਲੈ ਕੇ ਹਰ ਰਹਿ ਰਹੇ ਨੇ ਉਹ ਸਾਰੀ ਪੁੱਡਾ ਦਬ ਚੁੱਕਿਆ ਹੜੱਪ ਚੁੱਕਿਆ ਉੱਥੇ ਤਾਂ ਨਹੀਂ ਮਾਲਕੀ ਨਹੀਂ ਰਹੀ ਇਸ ਤਰ੍ਹਾਂ ਹੀ ਸ਼ਾਮਲਾਟਾ ਬਹੁਤ ਪਈਆਂ ਨੇ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪਈਆਂ ਨੇ ਜਿਨ੍ਹਾਂ ਤੋਂ ਪੰਚਾਇਤਾਂ ਨੂੰ ਆਮਦਨ ਹੁੰਦੀ ਹੈ ਉਹੀ ਆਮਦਨ ਉਹਨਾਂ ਦੇ ਪਿੰਡਾਂ ਤੇ ਲੱਗਦੀ ਹੈ ਪਿੰਡਾਂ ਦੇ ਵਿਕਾਸ ਤੇ ਲੱਗਦੀ ਹੈ ਉਹਨਾਂ ਪੰਚਾਇਤੀ ਜ਼ਮੀਨਾਂ ਦੇ ਕੋਈ ਦਾਣਾ ਮੰਡੀ ਬਣਾਉਣੀ ਹੈ ਕੋਈ ਪੰਚਾਇਤ ਘਰ ਬਣਾਉਣਾ ਕੋਈ ਧਰਮਸ਼ਾਲਾ ਬਣਾਉਣੀ ਆ ਕੋਈ ਹਸਪਤਾਲ ਬਣਾਉਣਾ ਕੋਈ ਸਕੂਲ ਨੂੰ ਦੇਣੀ ਆ ਕੋਈ ਗਰੀਬਾਂ ਦੇ ਲਈ ਗਰੀਬਾਂ ਦੀਆਂ ਬੱਚੀਆਂ ਦੇ ਵਿਆਹ ਹੋ ਜਾਣਾ ਕੋਈ ਛੋਟੇ ਮੋਟੇ ਜਿਹੜੇ ਪੈਲ ਸਪਿੰਡਾਂ 'ਚ ਬਣਾਉਣੇ ਆ ਤਾਂ ਉਹ ਪੰਚਾਇਤੀ ਜ਼ਮੀਨਾਂ ਤੇ ਹੁਣ ਤੱਕ ਅਸੀਂ ਬਣਾਉਂਦੇ ਆਏ ਆ ਇਹ ਸਾਡੇ ਪੁਰਖਿਆਂ ਨੇ ਆਪ ਦੇ ਸਾਰੇ ਜ਼ਮੀਨਾਂ ਦੇ ਵਿੱਚੋਂ ਹਿੱਸੇ ਕੱਟ ਕੇ ਛੱਡ ਕੇ ਥੋੜੀ ਥੋੜੀ ਜ਼ਮੀਨ ਇਹ ਪੰਚਾਇਤਾਂ ਨੂੰ ਸੰਭਾਲਤੀ ਸੀ ਵੀ ਕਿਸੇ ਸਾਂਝੇ ਕੰਮ ਲਈ ਇਹ ਜ਼ਮੀਨਾਂ ਵਰਤਿਆ ਜਾਇਆ ਕਰਨ ਗਿਆ ਹੁਣ ਇਹਨਾਂ ਨੇ 17 ਪਿੰਡਾਂ ਦੀ ਜ਼ਮੀਨ ਤੇ ਅੱਖ ਰੱਖ ਲਈ ਹੈ ਮਹਾਲੀਗਾਂਗਾਂ ਤੇ ਉਹ ਲੈਂਡ ਪੂਲਿੰਗ ਵਾਲਾ ਛੱਤਰ ਖਾ ਕੇ ਪਿੱਛੇ ਮੁੜਿਆ ਹੁਣ ਇਹਨਾਂ ਨੇ ਇਹ ਸ਼ੁਰੂ ਕਰਤਾ ਵੀ ਇੱਥੋਂ ਸ਼ੁਰੂ ਕਰ ਲਓ ਜੇ ਸਾਰੇ ਪੰਜਾਬ 'ਚ ਸ਼ੁਰੂ ਕਰਾਂਗੇ ਤਾਂ ਸਾਰੇ ਪੰਜਾਬ ਦੇ ਲੋਕ ਇਕੱਠੇ ਹੋਣਗੇ ਆਪਾਂ ਇੰਨਾ ਪਿੰਡਾਂ ਤੋਂ ਸ਼ੁਰੂ ਕਰਦੇ ਕਰਦੇ ਹੌਲੀ-ਹੌਲੀ ਸਾਰੇ ਪੰਜਾਬ ਦੀ ਜ਼ਮੀਨ ਉਹ ਜਿਹੜੀ ਪੰਚਾਇਤੀ ਜ਼ਮੀਨਾਂ ਡਬ ਲੈਣੀ ਆ ਦੂਜੀ ਗੱਲ ਜਿਵੇਂ ਇੱਥੇ ਬਿਹੰਡੇ ਜ਼ਿਲ੍ਹੇ ਦੇ ਵਿੱਚ ਮੇਰੇ ਕਈ ਪਿੰਡ ਨੇ ਜੰਡਾ ਵਾਲਾ ਪਿੰਡ ਐ ਖੇਮੂਆਣਾ ਪਿੰਡ ਐ ਜੀਦਾ ਪਿੰਡ ਐ ਇਨ੍ਹਾਂ ਪਿੰਡਾਂ ਦੇ ਕੋਲੇ ਵੀ ਸ਼ਾਮਲਾਟ ਜ਼ਮੀਨ ਲੋਕ ਬਾਹਰ ਰਹੇ ਨੇ ਬਹੁਤ ਧਾਕਿਆਂ ਤੋਂ ਇਹ ਸ਼ਾਮਲਾਟਾਂ ਜ਼ਮੀਨਾਂ ਵੀ ਤੁਹਾਡੀਆਂ ਇਹਨਾਂ ਨੇ ਦੱਬਣੀਆਂ ਹੁਣ ਕਿਹਨੂੰ ਦਿਖਾਓ ਕਹਿਣਗੇ ਵੀ ਲਓ ਦੀ ਮਾਲਕੀ ਦਿਖਾਓ ਜੇ ਨਹੀਂ ਮਾਲਕੀ ਤੇ ਜ਼ਮੀਨ ਸਰਕਾਰ ਦੀ ਐ ਸੋ ਇਹ ਸਾਰਾ ਜਿਹੜਾ ਸਿਸਟਮ ਰਚਿਆ ਜਾ ਰਿਹਾ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਜਿਵੇਂ ਲੈਂਡ ਪੂਲਿੰਗ ਨੀਤੀ ਦੇ ਵਿੱਚ 20 ਤੋਂ 25000 ਡਾਲਰ ਰੁਪਇਆ ਇਕੱਠਾ ਕਰਨਾ ਸੀ ਉਸੇ ਤਰੀਕੇ ਨਾਲ ਹੁਣ ਇਹ ਖੁੱਲੀ ਬੋਲੀ ਲਾ ਕੇ 33 ਜ਼ਮੀਨਾਂ ਦੀ ਉਦੋਂ ਪੈਸਾ ਇਕੱਠਾ ਕਰਨਗੇ ਤੇ ਖਜ਼ਾਨਾ ਭਰਨਗੇ ਤੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਦੇ ਕੇ ਤੇ ਵੋਟਾਂ ਲੈਣ ਦਾ ਜੰਗਾਲ ਬਣਾ ਰਹੇ ਨੇ ਭਗਵੰਤ ਮਾਨ ਕਹਿੰਦਾ ਖਜ਼ਾਨਾ ਖਾਲੀ ਨਹੀਂ ਹੈਗਾ ਕੇਜਰੀਵਾਲ ਕਹਿੰਦਾ ਖਰਨਾ ਖਾਲੀ ਹੋ ਚੁੱਕਿਆ ਇਹ ਆਪਾਂ ਨੂੰ ਹੀ ਪਤਾ ਹੈ ਵੀ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਨਾ ਕੋ 2-3-3 ਮਹੀਨੇ ਮਤਲਬ ਕਿ ਜਿਹੜੀ ਤਨਖਾਹਾਂ ਨੇ ਆਈਆਂ ਨਹੀਂ ਮਲਾਜ਼ਮਾਂ ਦੀਆਂ ਜਮੀਨਾ ਮਿਨਾ ਲੇਟ ਆਉਂਦੀਆਂ ਨੇ ਯੂਨੀਵਰਸਿਟੀ ਪਟਿਆਲਾ ਨੂੰ ਜਿਹੜੀ ਗ੍ਰਾਂਟ ਦਿੰਦੀ ਆ ਸਰਕਾਰ ਹਰ ਸਾਲ ਇਸ ਵਾਰ ਗ੍ਰਾਂਟ ਜਾਰੀ ਨਹੀਂ ਕੀਤੀ ਗਈ ਦਿੱਤੀ ਨਹੀਂ ਕੀਤੀ ਗਈ ਉੱਥੇ ਜੁਨੀਵਰਸਿਟੀ ਵੀ ਬੰਦ ਹੋਈ ਉੱਥੇ ਵੀ ਜਿਹੜੇ ਮਲਾਜ਼ਮ ਉੱਥੇ ਰੌਲਾ ਪਾ ਰਹੇ ਨੇ ਸੋ ਬਹੁਤ ਬੁਰਾ ਹਾਲ ਹੈ ਪਰ ਕਿਸੇ ਤਰੀਕੇ ਨਾਲ ਕਿੰਨਾ ਚਿਰ ਚੱਲੂਗਾ ਕਦੇ ਕੋਈ ਜਮੀਨਾ ਦੱਬ ਲੋ ਕਦੇ ਕੋਈ ਜਮੀਨਾ ਵੇਚ ਦਿਓ ਕਿੰਨਾ ਚਿਰ ਤੁਸੀਂ ਪੰਜਾਬ ਦੀਆਂ ਜਮੀਨਾ ਵੇਚ-ਵੇਚ ਕੇ ਇਸ ਤਰ੍ਹਾਂ ਜਿਹੜਾ ਉਹ ਡੰਗਟ ਪਾਉਂਗੇ ਮੈਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਨਿੱਜੀ ਮਾਲਕੀ ਦੀਆਂ ਜ਼ਮੀਨਾਂ ਤੋਂ ਵੀ ਖਤਰਨਾਕ ਹਮਲਾ ਇਹ ਤੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਇਹ ਸਾਡਾ ਬਹੁਤ ਵੱਡਾ ਸਰੋਤ ਨੇ ਇੱਕ ਪਾਸੇ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਕਿ ਪੰਜ-ਪੰਜ ਮਰਲਿਆਂ ਦੇ ਪਲਾਟ ਕੱਟ ਕੇ ਦੇਣੇ ਆ ਗਰੀਬਾਂ ਨੂੰ ਐਸੀਆਂ ਨੂੰ ਬੀਸੀਆਂ ਨੂੰ ਦੂਜੇ ਪਾਸੇ ਜ਼ਮੀਨ ਦੱਬੀ ਜਾ ਰਹੀ ਆ ਸੋ ਮੇਰੀ ਬੇਨਤੀ ਆ ਜਿਹੜੇ ਮੈਂ ਤਾਂ ਮੈਂ ਤਾਂ ਬੜੇ ਚਿਰ ਤੋਂ ਰੋਲਾ ਪਾਉਂਦਾ ਆ ਰਿਹਾ ਵੀ ਜਿਹੜੀਆਂ ਸਾਡੇ ਪਿੰਡਾਂ 'ਚ ਪੰਚੇਤੀ ਜ਼ਮੀਨਾਂ ਪਈਆਂ ਨੇ ਚਾਹੇ ਗਰੀਬਾਂ ਨੂੰ ਘਰ ਕੱਟ ਕੇ ਦੇ ਦਿਓ ਪਲਾਟ ਕੱਟ ਕੇ ਦੇ ਦਿਓ ਚਾਹੇ ਗਰੀਬਾਂ ਨੂੰ ਬਹਾ ਦਿਓ ਜਿਹੜੇ ਬੇਜ਼ਮੀਨੇ ਨੇ ਗਰੀਬ ਚਾਹੇ ਉਹ ਸੀਆ ਚਾਹੇ ਬੀਸੀਆ ਚਾਹੇ ਜਰਨਲ ਆ ਉਹਨਾਂ 'ਤੇ ਜ਼ਮੀਨਾਂ ਵੰਡ ਦਿੱਤੀਆਂ ਜਾਣ ਪਰ ਇਹ ਜ਼ਮੀਨਾਂ ਤੇ ਅਕ ਸਰਕਾਰ ਦੀ ਹੋ ਗਈ ਐ ਨਾ ਉਹ 17 ਪਿੰਡਾਂ ਨੂੰ ਫਿਰ ਬੇਨਤੀ ਕਰਦਾ ਹਾਂ ਵੀ ਤੁਹਾਡੇ ਪਿੰਡਾਂ 'ਚ ਪਹੁੰਚ ਰਹੇ ਆ ਪਰਸੋਂ ਤੋਂ ਲੈ ਕੇ ਸ਼ੁਰੂ ਕਰਨਾ ਨਾ ਪਿੰਡਾਂ ਦੇ ਵਿੱਚ ਦੌਰਾ ਜੇ ਸਰਪੰਚ ਤੁਹਾਨੂੰ ਪਤਾ ਆ ਕਿ ਬਹੁਤੇ ਸਰਪੰਚ ਖੜ੍ਹ ਜਾਣਗੇ ਬੜੀ ਪਿੰਡ ਦਾ ਜਿਹੜਾ ਗੁਰਪ੍ਰਤਾਪ ਸਿੰਘ ਮੈਂਬਰ ਉਹਦੇ ਨਾਲ ਮੇਰੀ ਗੱਲ ਹੋਈ ਐ ਉਹ ਕਹਿੰਦਾ ਭਾਈ ਅਸੀਂ ਖੜ੍ਹਾਂਗੇ ਠੋਕ ਕੇ ਅਸੀਂ ਜ਼ਮੀਨਾਂ ਨਹੀਂ ਦੇਣ ਦਿੰਦੇ ਪਰ ਬਹੁਤੇ ਸਰਪੰਚ ਝੋਲੀ ਚੁੱਕ ਹੁੰਦੇ ਨੇ ਉਹ ਜਾ ਕੇ ਸਰਕਾਰਾਂ 'ਚ ਝੋਲੀ ਡਿੱਗਣਗੇ ਚੋਰੋਂ ਜਾ ਕੇ ਰਾਤਾਂ ਨੂੰ ਮਥੇ ਪਾ ਕੇ ਇਹਨੂੰ ਦਸਕਤ ਕਰਕੇ ਦੇਖਿਆ ਉਹਨਾਂ ਦੇ ਤੁਹਾਡੀਆਂ ਜ਼ਮੀਨਾਂ ਵੇਚਣਗੇ ਸਿਕਤਾ ਮੇਰਾ ਵੀਰੇ ਮੇਰੀ ਬੇਨਤੀ ਜਿਹੜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕੀਤੀ ਹੈ ਕਿ ਗ੍ਰਾਂਸਮਾ ਦੇ ਮਤੇ ਵੀ ਆਪਾਂ ਪਵਾਵਾਂਗੇ ਉਹਨਾਂ ਪਿੰਡਾਂ ਤੇ ਜਾ ਕੇ ਕਿਸੇ ਵੀ ਤਰੀਕੇ ਨਾਲ ਆਪਾਂ ਜ਼ਮੀਨ ਨਹੀਂ ਜਾਣ ਦੇਣੀ ਅਗਲੀ ਮੈਂ ਜਿਹੜੀ ਗੱਲ ਕਰਦਾ ਜਿਹੜੇ ਅਖੌਤੀ ਕੁਛ ਇੱਥੇ ਲੱਗੇ ਹੋਏ ਨੇ ਉਹ ਭਾਜਪੀ ਦੇ ਤੇ ਆਰਐਸਐਸ ਦੇ ਹੱਥ ਓਕੇ ਬਣੇ ਹੋਏ ਨੇ ਇੱਥੇ ਹਮੇਸ਼ਾ ਕਲੇਸ਼ ਕਰਾਉਂਦੇ ਆ ਜੱਟ ਬਨਾਮ ਦਲਿਤ ਜੱਟ ਬਨਾਮ ਦਲਿਤ ਜੱਟ ਬਨਾਮ ਐਸੀ ਜਿਹੜੇ ਉਹ ਕਰਨ ਦੀ ਕੋਸ਼ਿਸ਼ ਕੀਤੀ ਰਿਹਾ ਉਹਨਾਂ ਨੂੰ ਮੈਂ ਕਹਿ ਰਿਹਾ ਵੀ ਆਹ ਤੁਹਾਡੀ ਲੜਾਈ ਲੜਨ ਦਾ ਮੌਕਾ ਹੈ ਜੇ ਤੁਸੀਂ ਪੰਚਾਇਤੀ ਜ਼ਮੀਨਾਂ ਤੇ ਆਪਣਾ ਹੱਕ ਜਮਾਉਨੇ ਆ ਤਾਂ ਆਹ ਲੜਾਈ ਲੜੋ ਸਰਕਾਰ ਪੰਚਾਇਤੀ ਜ਼ਮੀਨਾਂ ਵੇਚ ਰਹੀ ਹੈ ਇੱਥੇ ਆ ਕੇ ਖੜਨ ਦੀ ਲੋੜ ਹੈ ਗਮਰਾ ਨਾ ਕਰੋ ਲੋਕਾਂ ਨੂੰ ਲੜਾਓ ਨਾ ਇਸ ਵਿੱਚ ਜੱਟ ਤੇ ਲੜਾਈ ਨਾ ਦੂਜੀਆਂ ਐਸੀਆਂ ਬੀਸੀਆਂ ਦੀ ਨਾਂ ਲਾਇਆ ਕਰਾਓ ਇਸ ਤਰ੍ਹਾਂ ਇਹ ਬਹੁਤ ਸਮੇਂ ਤੋਂ ਭਾਈਚਾਰਾ ਬਣਿਆ ਵਾ ਲੋਕ ਬਹੁਤ ਸੁਖੀ ਸੰਧੀ ਰਹਿ ਰਹੇ ਆ ਭਾਈਚਾਰ ਨੂੰ ਬਣਿਆ ਰਹਿਣ ਦਿਓ ਜੇ ਲੜਾਈ ਲੜਨੀ ਆ ਤਾਂ ਫਿਰ ਇੱਥੇ ਆ ਕੇ ਲੜੋ ਜਿਹੜੀਆਂ ਪੰਚਾਇਤੀ ਜ਼ਮੀਨਾਂ ਹਨ ਸਰਕਾਰ ਬੇਤਨ ਤੇ ਤੁਰਪੀ ਜੇ ਲੜਾਈ ਤੁਹਾਡੀ ਬਣਦੀ ਹੈ ਤਾਂ ਇੱਥੇ ਬਣਦੀ ਹੈ ਫਿਰ ਇੱਥੇ ਆ ਜਾਓ ਨਾ ਤੁਹਾਡਾ ਪੰਜਾਬ ਹਤ ਐਸੀਆਂ ਦਾ ਗਰੀਬਾਂ ਦੇ ਹਤ ਐਸੀਆਂ ਦਾ ਵੀ ਪਤਾ ਲੱਗ ਜੇ ਕਿੰਨੇ ਕੁ ਤੁਸੀਂ ਹਤ ਐਸੀਆਂ ਹਨ ਤੇ ਕਿੰਨੇ ਕੁ ਤੁਸੀਂ ਨਾਲ ਖਤਰ ਲੜਨ ਵਾਲੇ ਆ ਮੈਨੂੰ ਵੀ ਪਤਾ ਹੈ ਤੇ ਇਹ ਜਿਹੜੇ ਸਮਝਦਾਰ ਉਹਨਾਂ ਨੂੰ ਹੀ ਪਤਾ ਹੈ ਵੀ ਤੁਸੀਂ ਜਿਹੜੀ ਬੋਲੀ ਬੋਲ ਰਹੇ ਹੋ ਇਹਦੇ ਤੋਤੇ ਬਣੇ ਹੋਏ ਹੋ ਨਾ ਜਿਹਨੇ ਤੁਹਾਨੂੰ ਪਿੰਡਰੇ ਚ ਪਾਇਆ ਹੋਇਆ ਕੁਝ ਚੂਰੀਆਂ ਪਾ ਕੇ ਤੇ ਕੁਝ ਮੋਟਾ ਮਾਲ ਚੜਾ ਕੇ ਤੇ ਕੁਝ ਲਾਜ ਰੂਚ ਦੇ ਕੇ ਤੁਸੀਂ ਉਹਨਾਂ ਦੀਆਂ ਬੋਲੀਆਂ ਬੋਲ ਰਹੇ ਹੋ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਬਖੀੜਾ ਖੜਾ ਕਰ ਰਹੇ ਹੋ ਭਾਈਚਾਰਾ ਤੋੜ ਰਹੇ ਹੋ ਕਿ ਲੜਾਈ ਲੜਨੇ ਆ ਤੇ ਇੱਥੇ ਆ ਕੇ ਲੜੋ ਸੋ ਇਹ ਇੱਕ ਤਾਂ ਅਸੀਂ ਗੱਲ ਜਿਹੜੀ ਉਹ ਆਪਾਂ ਕੀਤੀ ਕਿ ਜਿਵੇਂ ਪੰਚਾਇਤੀ ਜ਼ਮੀਨਾਂ ਦੇ ਰੱਖ ਲੈ ਸ਼ੁਰੂ ਹੋ ਗਿਆ 17 ਪਿੰਡਾਂ ਦੇ ਬੱਚਿਆਂ ਨੇ ਆਰਡਰ ਕਰਤਾ LDP ਨੂੰ ਪੰਚਾਇਤਾਂ ਨੂੰ ਸਰਪੰਚਾਂ ਨੂੰ ਵੀ ਲਿਓ ਭਾਈ ਮਤੇ ਪਾ ਕੇ ਥੋੜੀ ਜ਼ਮੀਨ ਇਹ ਆਪਾਂ ਨਿਲਾਮ ਕਰਨੀ ਹੈ ਜਿਹੜੀ ਪੰਚਾਇਤਾਂ ਦੀ ਸ਼ਾਮਲੜ ਜ਼ਮੀਨ ਪਈ ਹੈ ਅਗਲਾ ਮੁੱਦਾ ਆ ਜਾਂਦਾ ਅਗਲਾ ਮੁੱਦਾ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੈ ਫਿਰ ਆਪਾਂ ਤੇ ਗੱਲ ਕਰਦੇ ਹਾਂ ਸੋ ਇਹ ਗਰਮੀਤ ਸਿੰਘ ਬੁੱਕਣ ਵਾਲਾ ਜਿਹੜਾ ਕਿ ਲੰਮੇ ਸਮੇਂ ਤੋਂ ਜੇਲ੍ਹ ਚ ਬੰਦ ਹੈ ਤੇ ਉਸ ਅੱਜ ਨੌਜਵਾਨ ਦਾ ਆ ਦੇਖੋ ਆ ਦੇਖਿਓ ਹਮਲਾ ਦਾ ਇਹਨੂੰ ਗੱਡੀ ਦੇ ਚਿੱਟੇ ਜਾਣਾ ਦਾ ਐਕਸਟੈਂਸ਼ਨ ਦੀ ਆ ਵਿਚਾਰੀ ਗਰਮੀਤ ਸਿੰਘ ਮੁਖਣ ਵਾਲੇ ਦੀ ਮਾਤਾ ਬਿਲਕ ਰਹੀ ਆ ਜਿਹਦਾ ਅੱਜ ਸ਼ੋਰੂਮ ਇਹਨਾਂ ਨੇ ਮੋਗੇ ਦੇ ਵਿੱਚ ਟਹਿ ਟੇਰੀ ਕਰਤਾ ਜਿਹਦੇ ਉੱਤੋਂ ਉਹਨਾਂ ਦਾ ਪਰਿਵਾਰ ਪਲਦਾ ਸੀ ਉਹਨਾਂ ਦਾ ਜਿਹੜਾ ਗੁਜ਼ਾਰਾ ਹੁੰਦਾ ਸੀ ਉਹ ਨੌਜਵਾਨ ਅੰਦਰ ਬੈਠਾ ਤੇ ਉਹਦੀ ਮਾਂ ਵਿਚਾਰੀ ਬਿਲਕਦੀ ਆ ਤੇ ਸ਼ੋਰੂਮ ਤਾਂ ਆ ਪਤਾ ਨਹੀਂ ਸਾਡੀਆਂ ਭਾਈਆ ਪੰਥਕ ਧਰਾਂ ਤੇ ਦੂਜੀਆਂ ਤੀਜੀਆਂ ਲੜਨ ਵਾਲੀਆਂ ਧਰਾਂ ਚ ਪਤਾ ਨਹੀਂ ਪਹੁੰਚੀਆਂ ਕਿਉਂ ਨਹੀਂ ਕਿਉਂ ਇਕੱਠੀਆਂ ਨਹੀਂ ਹੋ ਰਹੀ ਕਿਉਂ ਨਹੀਂ ਅੱਜ ਕੋਈ ਇਸ ਮਸਲੇ ਤੇ ਇਕੱਠੇ ਹੋਏ ਤੇ ਵਿਰੋਧ ਕੀਤਾ ਸੰਘਰਸ਼ ਕੀਤਾ ਅ ਸ਼ਰਿਆਮ ਅੱਜ ਆ ਕੇ ਇੱਥੇ ਇੱਕ ਪਾਸੇ ਜਿਹੜੇ ਉੱ ਘਰ ਸਾਡੇ ਢਾਏ ਜਾ ਰਿਹਾ ਪਿਛਲੇ ਵਾਰੀ ਵੀ ਤੁਸੀਂ ਦੇਖਿਆ ਜਲੰਧਰ ਦੇ ਵਿੱਚ ਵੀ ਇਹਨਾਂ ਨੇ ਕੁਝ ਘਰ ਢਾਏ ਸੀ ਜਿਹੜੇ 47 ਤੋਂ ਵਿਚਾਰੇ ਉੱਜੜ ਕੇ ਆਏ ਉਧਰੋਂ ਆ ਲੈਂਦੇ ਪੰਜਾਬ ਤੋਂ ਇੱਧਰ ਆਏ ਸੀ ਉਹਨਾਂ ਨੇ ਘਰ ਵੀ ਜਲੰਧਰ ਦੇ ਨੇ ਢਾਏ ਸੀਗੇ ਉਹ ਵੀ ਘਰੋਂ ਬੇਕਾਰ ਕੀਤੇ ਸੀ ਹੁਣ ਆ ਇੱਕ ਸ਼ੋਰੂਮ ਅੱਜ ਗਰਮੀ ਸਿੰਘ ਬੁੱਕਰ ਵਾਲਿਆ ਸਰਕਾਰ ਨੇ ਧੱਕੇ ਨਾਲ ਜਿਹੜਾ ਢਾਹ ਦਿੱਤਾ ਹੈ ਇੱਕ ਪਾਸੇ ਸਾਡੇ ਘਰੋਂ ਢਾਇਆ ਜਾ ਰਿਹਾ ਸਾਨੂੰ ਅਜਾੜਿਆ ਜਾ ਰਿਹਾ ਤੇ ਦੂਜੇ ਪਾਸੇ ਇੱਥੇ ਇਹ ਸਕੀਮਾਂ ਕਰ ਰਹੇ ਨੇ ਕਿ ਜਿਹੜੇ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਰਹਿ ਰਹੇ ਨੇ ਕੋ ਝੁੱਗੀਆਂ ਝੋਪੜੀਆਂ 'ਚ ਬੈਠਾ ਕੁਰੇਲ ਦੀਆਂ ਲੀਹਾਂ ਤੇ ਬੈਠਾ ਕੋ ਪੁਲਾਂ ਥੱਲੇ ਬੈਠਾ ਉਹਨਾਂ ਨੂੰ ਪੱਕੇ ਜਿਹੜੇ ਮਕਾਨ ਬਣਾ ਕੇ ਦੇਣੇ ਆ ਘਰ ਬਣਾ ਕੇ ਦੇਣੇ ਉਹਨਾਂ ਲਈ ਉਹਨਾਂ ਦੀ ਰਹਿائش ਦਾ ਪ੍ਰਬੰਧ ਕਰਨਾ ਹੈ ਦੇਖੋ ਕੀ ਸਿਸਟਮ ਸਾਡੇ ਨਾਲ ਕਿੱਡੀ ਗੰਦੀ ਖੇਡ ਖੇਡ ਰਿਆ ਕਿੱਡੀ ਚਾਲ ਸਾਡੇ ਨਾਲ ਚੱਲੀ ਜਾ ਰਹੀ ਆ ਕੋਈ ਸੁਣਵਾਈ ਨਹੀਂ ਇੱਥੇ ਕਿੰਨੇ ਨਜਾਇਜ਼ ਕਬਜ਼ੇ ਨੇ ਪੰਜਾਬ ਦੇ ਵਿੱਚ ਮੈਂ ਕਿੰਨੇ ਵਾਰੀ ਲੌਲਾ ਪਾਇਆ ਨਹਿਰਾਂ ਦੇ ਉੱਤੇ ਮੀਲਾਂ ਦੇ ਵਿੱਚ ਜਿਹੜੇ ਨਹਿਰਾਂ ਦੇ ਨਾਲ ਮੀਲ ਹੁੰਦੇ ਆ ਉਹਨਾਂ ਦੇ ਵਿੱਚ ਠੇਕੇ ਬਣੇ ਹੋਏ ਨੇ ਹਾਤੇ ਬਣੇ ਹੋਏ ਨੇ ਰੋਕਿਆ ਹੋਇਆ ਲੋਕਾਂ ਦਾ ਥਾਂ ਕਿੰਨੇ ਵਾਰੀ ਮੈਂ ਵੀਡੀਓ ਪਾਈਆਂ ਜਦੋਂ ਆਪਾਂ ਜਾਣਦੇ ਆ ਦਰਾਹੇ ਤੋਂ ਆਪਣੇ ਨੀਲੋਂ ਨੂੰ ਜਾਣਦੇ ਆ ਰਾਹੇ ਤੋਂ ਪਰੇ ਜਾਣਦੇ ਆ ਮਾਸੀ ਬਾੜੇ ਨੂੰ ਰੋਪੜ ਨੂੰ ਜਾਣਦੇ ਆ ਨਹਿਰਾਂ ਦੇ ਉੱਤੇ ਕਿੰਨੇ ਕਬਜ਼ੇ ਕੀਤੇ ਹੋਏ ਆ ਉਹਦੀ ਸੁਣਵਾਈ ਹੋਈ ਇਸ ਤੋਂ ਇਲਾਵਾ ਕਿੰਨੇ ਕਬਜ਼ੇ ਹੋਰ ਨੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਹੋਏ ਆ 4 ਸਪਰੇ ਬੰਦੇ ਬੈਠੇ ਆ ਕਬਜ਼ਾ ਮਾਰੀ ਦੱਬਾ ਮਾਰੀ ਬੈਠੇ ਆ ਉਹਨਾਂ ਦੀ ਕਾਰਵਾਈ ਹੁੰਦੀ ਹੈ ਕੋਈ ਬੋਲਦਾ ਨਾ ਬਾਰੇ ਕਿੰਨੇ ਦਰਿਆਵਾਂ ਦੇ ਨਾਲ-ਨਾਲ ਥਾਂ ਰੋਕ ਲਿਆ ਨਹਿਰਾਂ ਦੇ ਨਾਲ ਥਾਂ ਰੋਕ ਲਿਆ ਸੂਆਂ ਕਸੀਆਂ ਦੇ ਨਾਲ ਥਾਂ ਰੁਕ ਗਏ ਕਿੰਨਾ ਜਲਾ ਰੁਕ ਚੁੱਕੀ ਆ ਉਹਦੇ ਬਾਰੇ ਕੋਈ ਬੋਲਿਆ ਪਰ ਜਦੋਂ ਕੋਈ ਸਿੱਖ ਇਸ ਤਰ੍ਹਾਂ ਦੀ ਗੱਲ ਕਰਦਾ ਨਾ ਕੋਈ ਇਸ ਤਰ੍ਹਾਂ ਉਹਦੇ ਨਾਲ ਆਹੀ ਬਿਤ ਕਰਾਤੀ ਆਹੀ ਧੱਕੇਸ਼ਾਹੀ ਇੱਥੇ ਪੰਜਾਬ ਚ ਹੋ ਰਹੀ ਏ ਜਿੱਥੇ ਸਿੱਖ ਬਹੁ ਗਿਣਤੀ ਦੇ ਵਿੱਚ ਹੈਗੇ ਆ ਤੇ ਅਗਲੀ ਗੱਲ ਤੋਂ ਦੇਖ ਲਓ ਅਗਲੀ ਜਿਹੜੀ ਮੈਂ ਗੱਲ ਕਰਨੀ ਆ ਇਹਦੇ ਨਾਲ ਜੁੜਦੀ ਮਿਲਦੀ ਗੱਲ ਆ ਸਾਡੇ ਨਾਲ ਆ ਧੱਕੇਸ਼ਾਹੀਆਂ ਨੇ ਤੇ ਦੂਜੇ ਪਾਸੇ ਹਾਲਾਤ ਦੇਖ ਲਓ ਇੱਕ ਤਿੰਨ ਦਹਾਕੇ ਪਹਿਲਾਂ ਹੋਏ ਝੂਠੇ ਮੁਕਾਬਲਿਆਂ ਦੇ ਵਿੱਚ ਆਪਣਾ ਸੀਬੀਆਈ ਦੀ ਅਦਾਲਤ ਨੇ ਪੰਜ ਬੰਦਿਆਂ ਨੂੰ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਸ ਸੁਣਾਈ ਹੈ ਉਹਦੇ ਚ ਇੱਕ ਕਐਸਪੀ ਹੈ ਇੱਕ ਡੀਐਸਪੀ ਹੈ ਤਿੰਨੋ ਚ ਇਨਸਪੈਕਟਰ ਨੇ ਉਹਦੇ ਲਈ ਉਹਨਾਂ ਨੂੰ ਬਚਾਉਣ ਲਈ ਚਾਰਾਜੋਈ ਸ਼ੁਰੂ ਹੋ ਗਈ ਹੈ ਉਹਨਾਂ ਦੀ ਸਜ਼ਾ ਮਾਫ਼ ਕਰਨ ਲਈ ਸਰਕਾਰ ਨੇ ਚਾਰਾਜੋਈ ਜਿਹੜੀ ਉਹ ਕੇਸ ਬਣਾਉਣਾ ਸ਼ੁਰੂ ਕਰਤਾ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਤੋਂ ਪਹਿਲਾਂ ਵੀ ਹੋਇਆ ਬਹੁਤ ਵਾਰੀ ਬਹੁਤ ਸਰਕਾਰਾਂ ਨੇ ਕਾਂਗਰਸੀ ਸਰਕਾਰ ਨੇ ਵੀ ਦੂਜੇ ਪਾਸੇ ਬਾਦਲ ਸਰਕਾਰ ਨੇ ਵੀ ਬਹੁਤ ਬੰਦੇ ਜੇਲ੍ਹਾਂ ਦੇ ਵਿੱਚੋਂ ਸਜ਼ਾ ਮਾਫ਼ ਕਰਕੇ ਬਹੁਤ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਬਾਹਰ ਕੱਢੇ ਨੇ ਇੱਕ ਸੀਬੀਆਈ ਦੀ ਅਦਾਲਤ ਉਮਰ ਕੈਸ ਸੁਣਾਉਂਦੀ ਆ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਤੇ ਇਹ ਸਰਕਾਰ ਉਹਦੀ ਸਜ਼ਾ ਮਾਫ਼ ਕਰਨ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਬਾਹਰ ਕੱਢਣ ਜਾ ਰਹੀ ਹੈ ਤਾਂ ਮੈਨੂੰ ਇਹ ਦੱਸੋ ਵੀ ਇਸ ਗੱਲ ਦਾ ਫਿਰ ਅਦਾਲਤਾਂ ਦਾ ਹੀ ਮੈਨੇ ਕੀ ਨੇ ਫਿਰ ਅਦਾਲਤਾਂ ਕਾਹਦੇ ਲਈ ਨੇ ਫਿਰ ਇੰਨਾ ਖਰਚਾ ਇੰਨਾ ਸਮਾਂ ਤਿੰਨ ਦਹਾਕੇ ਲਾ ਕੇ ਉਹਨਾਂ ਵਿਚਾਰੇ ਮਜਲੂਮ ਤੇ ਪੀੜਤ ਪਰਿਵਾਰਾਂ ਨੂੰ ਇੱਥੋਂ ਤੱਕ ਆਉਂਦੇ ਆ 30 ਸਾਲਾਂ ਬਾਅਦ ਅੱਜ 35 ਸਾਲਾਂ ਬਾਅਦ ਸਜ਼ਾ ਹੋਈ ਹੈ ਤੇ ਸਰਕਾਰ ਨੇ ਕੱਢ ਕੇ ਬਾਹਰ ਮਾਰਨੇ ਆ ਤੇ ਕੀ ਫਾਇਦਾ ਯਾਰ ਇਨਸਾਫ ਕਿੱਥੇ ਰਹਿ ਗਿਆ ਯਾਰ ਕਿਹੜੇ ਇਨਸਾਫ ਦੀਆਂ ਅਸੀਂ ਗੱਲਾਂ ਕਰਦੇ ਆ ਹਾਲਾਤ ਦੇਖੋ ਕੀ ਹੋਏ ਪਏ ਆ ਤੇ ਦੂਜੇ ਪਾਸੇ ਹੁਣ ਆਪਾਂ ਆਜੋ ਦੂਜੇ ਪਾਸੇ ਵੀ ਕੇ ਜੰਜੂਆ ਵੀ ਕੇ ਜੰਜੂਆ ਇੱਕ ਜਿਹੜਾ ਹੈਗਾ ਇਹ ਸਖਤਰ ਰਿਹਾ ਹੈ ਮੁਖਸ ਕੱਤਰ ਰਿਹਾ ਹੈ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਇਸ ਸਰਕਾਰ ਦੇ ਵਿੱਚ ਵੀ 2009 ਦੇ ਵਿੱਚ ਵੀਰਲੈਂਸ ਨੇ ਇਹਨੂੰ ਰੰਗੇ ਹੱਥੀ ਫੜਿਆ ਸੀਗਾ ਜਿਹੜਾ ਉਹ ਵੱਡੀ ਲੈ ਰਿਆ ਸੀ ਰਿਸ਼ਵਤ ਲੈ ਰਿਆ ਸੀ ਉਹਦੇ ਵਿੱਚ ਰੰਗੇ ਹੱਥੀ ਫੜੇ ਹੋਏ ਬੰਦੇ ਨੂੰ ਵੀ ਕੇ ਜੰਜੂਏ ਨੂੰ ਇਹ ਸਰਕਾਰ ਨੇ ਵੀ ਤੇ ਪਹਿਲੀਆਂ ਸਰਕਾਰਾਂ ਨੇ ਵੀ ਲਗਾਤਾਰ ਬਚਾਇਆ ਤੇ ਇਹ ਤਾਂ ਹੈਰਾਨੀ ਦੀ ਗੱਲ ਦੇਖੋ ਜਿਹੜੇ ਕਹਿੰਦੇ ਅਸੀਂ ਬੜੇ ਕੱਟੜ ਇਮਾਨਦਾਰ ਆਂ ਜਿਹੜਾ ਬੰਦਾ ਰੰਗੇ ਹੱਥੀ ਫੜਿਆ ਗਿਆ ਹੋਵੇ ਰਿਸ਼ਮਤ ਲੈਂਦਾ ਉਹ ਤੇ ਕੇਸ ਫਰੇਮ ਹੋਏ ਕੇਸ ਚਾਰਜ ਲੱਗੇ ਚੱਲਿਆ ਕੇਸ ਉਹ ਬੰਦੇ ਨੂੰ ਇਹ ਸਰਕਾਰ ਨੇ ਲਿਆ ਕੇ ਵੀ ਚੀਫ ਸੈਕਟਰੀ ਲਾਤਾ ਸਿੱਧਾ ਪ੍ਰਮੁਖ ਸਕੱਤਰ ਲਾਤਾ ਸੀਗਾ ਹੁਣ ਸੈਂਟਰ ਦੇ ਵਕੀਲ ਨੇ ਆ ਕੇ ਹਾਈ ਕੋਰਟ ਦੇ ਵਿੱਚ ਕੱਲ ਤਰੀਕ ਸੀ ਇਹ ਰੌਲਾ ਪਾਇਆ ਕਿ ਪੰਜਾਬ ਸਰਕਾਰ ਬੀਕੇ ਜੰਜੂਏ ਦੇ ਉੱਤੇ ਕੇਸ ਚ ਲਾਉਣ ਦੀ ਮਨਜ਼ੂਰੀ ਨਹੀਂ ਦੇ ਰਹੀ ਦੇਖੋ ਹੱਦ ਹੋ ਗਈ ਬੀਕੇ ਜੰਝੂਆ ਜਿਹੜਾ ਕਰਪਟ ਬੰਦਾ ਹੈ 2009 ਦੇ ਵਿੱਚ ਉਹਦੇ ਮੁਕੱਦਮੇ ਦਰਜ ਹੁੰਦਾ ਬਾਦਲ ਵੀ ਰਹੀ ਕਾਂਗਰਸ ਵੀ ਰਹੀ ਬਾਦਲ ਤਾਂ ਦੋ ਵਾਰ ਹੀ ਰਹੀ ਕਾਂਗਰਸ ਵੀ ਰਹੀ ਤੇ ਹੁਣ ਇਹ ਵੀ ਆ ਗਏ ਤਿੰਨਾਂ ਨੇ ਉਹਨੂੰ ਬਚਾਇਆ ਇਹਨਾਂ ਨੇ ਤੇ ਲੈ ਕੇ ਉਹਨੂੰ ਆਪਣਾ ਚੀਫ ਸੈਕਟਰੀ ਵੀ ਲਾਤਾ ਸੀ ਜਿਹੜੇ ਕਨੇ ਬੜੇ ਕੱਟੜ ਇਮਾਨਦਾਰ ਆ ਤੇ ਜਿਹੜੇ ਬੰਦੇ ਦੇ ਉੱਤੇ ਰਿਸ਼ਵਤ ਰੰਗੇ ਹੱਥੀ ਫੜਿਆ ਹੋ ਗਾ ਰਿਸ਼ਵਤ ਦਾ ਕੇਸ ਚੱਲਦਾ ਹੋਵੇ ਉਸ ਬੰਦੇ ਨੂੰ ਲੈ ਕੇ ਚੀਫ ਸੈਕਟਰੀ ਲਾਉਣਾ ਤੇ ਹੁਣ 23 ਦੇ ਵਿੱਚ ਸੱਤਿਆਪਾਲ ਜਿਹੜਾ ਜੈਨ ਵਕੀਲ ਹੈ ਸੈਂਟਰ ਦਾ ਕੇਂਦਰ ਦਾ ਉਹਨੇ ਕਿਹਾ ਕਿ ਹਾਈ ਕੋਰਟ ਤੇ ਆਪਣਾ ਪੱਖ ਰੱਖਿਆ ਕਿ 2023 ਤੇ 2024 ਜਿਹੀ ਦੋ ਚਿੱਠੀਆਂ ਲਿਖੀਆਂ ਪੰਜਾਬ ਸਰਕਾਰ ਨੂੰ ਵੀ ਇਸ ਉੱਤੇ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ ਪਰ ਪੰਜਾਬ ਸਰਕਾਰ ਨੂੰ ਵਿਚਾਰ ਰਹੀ ਹੈ ਤੇ ਪੰਜਾਬ ਸਰਕਾਰ ਦੇ ਕੇਚਲ ਨਹੀਂ ਦੇ ਰਹੀ ਇਸੇ ਕਰਕੇ ਝਾਰ ਪਾਉਂਦੇ ਹੋਏ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ 50000 ਰੁਪਏ ਦਾ ਜੁਰਮਾਨਾ ਲਾਇਆ ਹੁਣ ਦੇਖੋ ਕਿੱਥੇ ਖੜੀ ਆ ਗੱਲ ਹੁਣ ਆਪੇ ਤੁਸੀਂ ਹਿਸਾਬ ਲਾ ਲਓ ਜਿਨ੍ਹਾਂ ਦੇ ਹਲੇ ਵੀ ਦਿਮਾਗ ਦੇ ਵਿੱਚ ਉਹ ਅੰਧ ਭਗਤੀ ਬੜੀ ਹੋਈ ਆ ਤੇ ਸੋਡੇ ਹਲੇ ਵੀ ਦਿਮਾਗ ਚੋਂ ਗੱਲਾਂ ਨਿਕਲ ਨਹੀਂ ਰਹੀਆਂ ਕਿ ਯਾਰ ਗੱਲ ਖੜੀ ਕਿੱਥੇ ਆ ਤੇ ਜਾ ਕਿਧਰ ਨੂੰ ਰਹੀ ਆ ਹੁਣ ਤੁਸੀਂ ਅੱਗੇ ਆ ਜਾਓ ਆਪਾਂ ਗੱਲ ਕਰਨੀ ਆ ਅਗਲੀ ਅਗਲੀ ਆਪਾਂ ਗੱਲ ਕਰਨੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਅੱਜ ਕਹਿ ਰਿਹਾ ਕਿ ਮੇਰਾ ਜਹਾਜ਼ ਸੋਨੂ ਦੇਤਾ ਜੀ ਮੇਰਾ ਜਹਾਜ਼ ਸੋਨੂ ਦੇਤਾ ਜੀ ਇਹ ਸੋਡੇ ਲਈ ਹੈ ਇਹ ਸੋਡਾ ਹੀ ਹੈ ਲੋਕਾਂ ਦਾ ਹੀ ਹੈ ਮੇਰਾ ਨਹੀਂ ਮਾਨ ਸਾਹਿਬ ਇਹ ਜਹਾਜ਼ ਲੋਕਾਂ ਦਾ ਨਹੀਂ ਜਹਾਜ਼ ਕੇਜਰੀਵਾਲ ਦਾ ਭਾਈ ਤੇਰਾ ਵੀ ਨਹੀਂ ਤੂੰ ਤਾਂ ਇਕੱਲਾ ਇੱਥੇ ਨਾਲ ਕਨੈਕਟਰ ਆ ਇਹਦਾ ਜਹਾਜ਼ ਦਾ ਉਰਲੇ ਪਾਸੇ ਬਾਰੀ ਦੀ ਲੰਕੜਾ ਕਨੈਕਟਰ ਆ ਇਹਦਾ ਕੇਜਰੀਵਾਲ ਨੂੰ ਜਿੱਥੇ ਲੋਡ ਪੈਂਦੀ ਹੈ ਉੱਥੇ ਜਾ ਕੇ ਉੜਦਾ ਜਹਾਜ਼ ਇਹ ਅੱਜ ਮਾਦੋਪੁਰ ਹੈਡ ਦੇ ਉੱਤੇ ਗੇਟ ਦੇ ਜਿਹੜੇ ਗੇਟ ਹੁੰਦੇ ਆ ਫਲੱਡ ਗੇਟ ਛੱਡਦੇ ਹੱਥ ਪਾਣੀ ਉਹ ਦੋ ਗੇਟ ਟੁੱਟ ਚੁੱਕੇ ਆ ਤਬਾਹੀ ਪੰਜਾਬ ਚ ਮੱਚੀ ਹੋਈ ਆ 8 9 ਜ਼ਿਲ੍ਹੇ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਨੇ ਪਸ਼ੂ ਮਰ ਚੁੱਕੇ ਨੇ ਬੰਦਿਆਂ ਨੇ ਜਾਨਾਂ ਜਾ ਚੁੱਕੀਆਂ ਨੇ ਫਸਲਾਂ ਤਬਾਹ ਹੋ ਚੁੱਕੀਆਂ ਨੇ ਘਰ-ਵਾੜ ਡਿੱਗ ਚੁੱਕੇ ਨੇ ਬੁਰਾ ਹਾਲ ਹੋ ਗਿਆ 8 9 ਜ਼ਿਲ੍ਹਿਆਂ ਦੇ ਵਿੱਚ ਤੇ ਸਾਡਾ ਮੁੱਖ ਮੰਤਰੀ ਤਾਮਨ ਲਾਡੂ ਫਿਰ ਰਿਹਾ ਕਿੱਥੇ ਸਕੂਲਾਂ ਦੇ ਵਿੱਚ ਉਥੇ ਖਾਣਾ ਖਾਂਦਾ ਖਰਦਾ ਜਵਾਕਾਂ ਨਾਲ ਕਹਿੰਦਾ ਅਸੀਂ ਵੀ ਇਹ ਸ਼ੁਰੂ ਕਰਾਂਗੇ ਪੰਜਾਬ ਦੇ ਵਜਿਹੜਾ ਤਮਲ ਲਾਡੂ ਨੇ ਕੀਤਾ ਬਾਹ ਤੇਰੇ ਮਾਂ ਦਾ ਸ਼ੇਰਾ ਪੰਜਾਬ ਡੁੱਬੀ ਜਾਂਦਾ ਪੰਜਾਬ ਮਰੀ ਜਾਂਦਾ ਤੇ ਤੂੰ ਫਿਰਦਾ ਤਮਲ ਲਾਡੂ ਚ ਅੱਜ ਆ ਕੇ ਕਹਿੰਦਾ ਚੱਕੋ ਜਹਾਜ ਹੀ ਸਾਨੂੰ ਦੇਤਾ ਜੀ ਜਹਾਜ ਨਾਲ ਕੀ ਕਰਨਗੇ ਲੋਕ ਬਈ ਜਦੋਂ ਤੈਨੂੰ ਇੰਨੀ ਗੌਰ ਹੈ ਨਹੀਂ ਮੁੱਖ ਮੰਤਰੀ ਸਾਹਿਬ ਜਨਾਬ ਜਦੋਂ ਤੈਨੂੰ ਇਹੀ ਗੌਰ ਨਹੀਂ ਤੈਨੂੰ ਇਹੀ ਨਹੀਂ ਪਤਾ ਅਸੀਂ ਕਿੰਨੇ ਚਿਰ ਤੋਂ ਰੌਲਾ ਪਾਇਆ ਸਾਡੀ ਟੀਮ ਨੇ ਰੌਲਾ ਪਾਇਆ ਲੁਧਿਆਣੇ ਨੇ ਵੀ ਭਾਈ ਇਹ ਪਿੱਛੋਂ ਜਿਹੜਾ ਪਾਣੀ ਲਗਾਤਾ ਜਦੋਂ ਵਧਦਾ ਹੈ ਪਾਣੀ ਕਿਉਂ ਨਹੀਂ ਛੱਡਦੇ ਇਹ ਮੈਨ ਮੇਡ ਫਲੱਡ ਨੇ ਇਹ ਕੁਦਰਤੀ ਆਫਤਾਂ ਨਹੀਂ ਆ ਇਹ ਕਿਉਂ ਇੰਨਾ ਪਾਣੀ ਇਕਦਮ ਇਕੱਠਾ ਕਰਦੇ ਆ ਕਿਉਂ ਨਹੀਂ ਫਲੱਡ ਗੇਟ ਆਪਣਾ ਗੇਟ ਖੋਲ ਕੇ ਹੌਲੀ ਹੌਲੀ ਪਾਣੀ ਛੱਡੀ ਜਾਂਦੇ ਛੱਡੀ ਜਾਂਦੇ ਕਿਉਂ ਇੰਨਾ ਪਾਣੀ ਇਕੱਠਾ ਕੀਤਾ ਗਿਆ ਕਿ ਆ ਨੌਬਤਾਈ ਹੜਾ ਆ ਗਿਆ ਅੱਛਾ ਜਦੋਂ ਤੁਸੀਂ ਪਾਣੀ ਦੇਣਾ ਹੈ ਉਦੋਂ ਰਾਜਸਥਾਨ ਨੂੰ ਦੇਣਾ ਹੈ ਉਦੋਂ ਹੋਰ ਸੂਬਿਆਂ ਨੂੰ ਦੇਣਾ ਹੈ ਜਦੋਂ ਮਾਰਨਾਲੋ ਪੰਜਾਬ ਨੂੰ ਮਾਰਨਾ ਹੈ ਅੱਜ ਅੱਜ ਮਾਰ ਕੌਣ ਰਿਹਾ ਪੰਜਾਬ ਮਾਰ ਰਿਹਾ ਨਾ ਅੱਜ ਕਿੱਥੇ ਦੂਜੇ ਸੂਬੇ ਰੌਲਾ ਪਾਉਣ ਵਾਲੇ ਪਾਣੀ ਵਾਲੇ ਤੇ ਸਾਨੂੰ ਪਾਣੀ ਹੁਣ ਪਾਣੀ ਉਧਰ ਨੂੰ ਕਿਉਂ ਨਹੀਂ ਜਾ ਰਿਹਾ ਕੋਈ ਦੇਖਿਆ ਰਾਜਸਥਾਨ ਦਾ ਕੋਈ ਪਿੰਡ ਡੁੱਬਿਆ ਅਸੀਂ ਉਹਨਾਂ ਲਈ ਮਾੜਾ ਨਹੀਂ ਸੋਚਦੇ ਉਹ ਵੀ ਸਾਡੇ ਭਰਾ ਨੇ ਹਰਿਆਣਾ ਵੀ ਸਾਡਾ ਭਰਾ ਛੋਟਾ ਅਸੀਂ ਉਹਦੇ ਬਾਰੇ ਮਾੜਾ ਨਹੀਂ ਸਾਨੀਤ ਅੱਲੀ ਸਾਡਾ ਕੋਈ ਮਾੜਾ ਨਹੀਂ ਅਸੀਂ ਸੋਚਦੇ ਪਰ ਅਸੀਂ ਕਹਿੰਦੇ ਵੀ ਜਦੋਂ ਜਿਹੜਾ ਰੇਪਰਨ ਲਾਅ ਹੈ ਉਹਦੇ ਮੁਤਾਬਕ ਜਿਹੜੇ ਉਹ ਸਿਧਾਂਤ ਨੇ ਉਹਨਾਂ ਮੁਤਾਬਕ ਜਿਹੜੇ ਏਰੀਆ ਦੀ ਤਵਾਹੀ ਕਰ ਰਿਹਾ ਪਾਣੀ ਹੱਕ ਵੀ ਫਿਰ ਵਰਤਨ ਦਾ ਉਸੇ ਧਰਤੀ ਨੂੰ ਆ ਉਹ ਖਿੱਤੇ ਲੋਕਾਂ ਨੂੰ ਆ ਵਰਤਨ ਵੇਲੇ ਪਾਣੀ ਕੋਈ ਹੋਰ ਹੈ ਇਹ ਭਾਂਡਾ ਬਣਾ ਲਿਆ ਡੈਮਾਂ ਨੂੰ ਉਹ ਭਾਂਡਾ ਭਰ ਲੈਂਦੇ ਆ ਉਹ ਭਾਂਡਾ ਜੋ ਵਰਤਦਾ ਕੌਣ ਆ ਦੂਜੇ ਸੂਬੇ ਜਦੋਂ ਭਾਂਡਾ ਭਰ ਜਾਂਦਾ ਓਵਰਫਲੋ ਹੋ ਜਾਂਦਾ ਉਹ ਛੱਡ ਦੋ ਪੰਜਾਬ ਨੂੰ ਮਾਰ ਦਿਓ ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ ਕੁਦਰਤੀ ਆਫਤ ਨਹੀਂ ਸੀ ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ 18 ਅਗਸਤ ਨੂੰ ਪਾਣੀ ਛੱਡਿਆ ਜਿਹਨੂੰ ਤਬਾਹੀ ਮਚਾਤੀ ਅੱਗੇ ਪੰਜਾਬ 'ਚ ਬੀਬੀਐਮਬੀ ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉੜਾਤੇ ਸਾਰਾ ਡਾਟਾ ਡਾਟਾ ਉੱਤੋਂ ਕਿੰਨਾ ਪਾਣੀ ਆ ਰਿਹਾ ਕਿੰਨਾ ਪੱਧਰ ਹੈ ਕਿੰਨਾ ਅੱਗੇ ਛੱਡਿਆ ਜਾ ਰਿਹਾ ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ ਰੌਲਾ ਗੋਲਾ ਵੀ ਪਿਆ ਭਾਈ ਮੈਨ ਮੇਡ ਫਲੱਡ ਨੇ ਇਹ ਕੁਦਰਤੀ ਆਫਤ ਨਹੀਂ ਹੈ ਬੰਦਿਆਂ ਕਰਕੇ ਫਲੱਡ ਆਇਆ ਹੈ ਬੰਦਿਆਂ ਦੀ ਅੰਗਲੀ ਰੱਖ ਲਓ ਜੋ ਸ਼ਾਸਤ੍ਰ ਰੱਖ ਲਓ ਜੋ ਮਰਜ਼ੀ ਰੱਖ ਲਓ ਪਰ ਇਹ ਚੁੱਪ ਕਰਕੇ ਸਾਡਾ ਜਨਾਬ ਕੋਗੂ ਬਣਿਆ ਹੋਇਆ ਹੈ ਅੱਜ ਆ ਕੇ ਡਰਾਮੇ ਕਰਨ ਲੱਗ ਗਿਆ ਨੇ ਪਤਾ ਪਜਾਮਾ ਚੱਕ ਕੇ ਉਥੇ ਬਟਿਆ ਫਿਰੂਗਾ ਕਿਤੇ ਮਗਰ ਕੈਮਰਾ ਫਿਰਦਾ ਹੋਊਗਾ ਕੋਈ ਕੋਠੇ ਦੇ ਆਪਣਾ ਬੰਦਾ ਛੜਾ ਦੇਊਗਾ ਕਿ ਮੈਂ ਬੰਦੇ ਲਾ ਦੇ ਜੀ ਸੋਚੋ ਯਾਰ ਸੋਚੋ ਗੱਲ ਕੀ ਹੋ ਰਹੀ ਆ ਕਹਾਣੀ ਕਿੰਨੀ ਆਪਾਂ ਇਧਰ ਆਪਾਂ ਨੂੰ ਇੱਕ ਵਾਰ ਫਲੱਡ ਮਾਰੀ ਜਾਂਦੇ ਆ ਫਲੱਡਾਂ ਜਾਂ ਪੁਲ ਜੇ ਪਏ ਹੋਏ ਆ ਇਹ ਵਿਚਾਰੇ ਬਹਾਲ ਹੋਣਗੇ ਲੋਕ ਯਾਰ ਇਹ ਤਾਂ ਕਈ ਸਾਲ ਨਹੀਂ ਬਈ ਬਹਾਲ ਹੋਣੇ ਤੇ ਦੂਜੇ ਪਾਸੇ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਦੇ ਅੱਖ ਰੱਖ ਲਈ ਉਧਰੋਂ ਬਾਡਾ ਧਰਤਾ ਵੀ ਇਧਰ ਤਾਂ ਬੱਧੋ ਲੋਕ ਉਧਰ ਜੇ ਹੋਏ ਆ ਅਸੀਂ ਇਧਰ ਜਿਹੜਾ ਦੂਜੇ ਏਰੀਆ ਬੱਚਾ ਕੋ ਮਾਲਵੇ ਵਾਲੇ ਜਾਂ ਦੂਜੇ ਤੀਜੇ ਅਸੀਂ ਇਧਰ ਸੋਚਦੇ ਫਿਰਦੇ ਚਲੋ ਕੋਈ ਰਾਸ਼ਨ ਇਕੱਠਾ ਕਰ ਲਈਏ ਕਣ ਇਕੱਠੀ ਕਰ ਲਈਏ ਕੋਈ ਤੂੜੀ ਇਕੱਠੀ ਕਰ ਲਈਏ ਕੋਈ ਪੱਠੇ ਵੱਢ ਲਗੇ ਦੇਖੀ ਆਈਏ ਜੇ ਮਾਝਾ ਵਾਲੇ ਪਾਸੇ ਆਹ ਬੋਰ ਫਾਲਕਾ ਵਾਲੇ ਪਾਸੇ ਆ ਤਰਨਤਾਰਨ ਗੁਰਦਾਸਪੁਰ ਸਾਰੇ ਡੁੱਬ ਗਿਆ ਮੋਗਾ ਲੁਧਿਆਣਾ ਚੱਲ ਗਏ ਉਧਰ ਨੂੰ ਅਸੀਂ ਉਧਰ ਨੂੰ ਤਿਆਰੀ ਬਿੱਡੀ ਬੈਠੇ ਆ ਜੋਰ ਲੱਗਿਆ ਪਿਆ ਇਧਰੋਂ ਆਖੇ ਨਾ ਨੇ ਫਰਮਾਨ ਜਾਰੀ ਕਰਤਾ ਡੀਡੀਪੀਓ ਨੇ ਪੰਚਾਇਤਾਂ ਨੂੰ ਵੀ ਲਿਓ ਮથે ਪਾਓ ਤੇ ਛੋੜੀ ਆ 17 ਫ ਹੋ ਕੀ ਰਿਹਾ ਪੰਜਾਬ ਨਾਲ ਫੇਸ ਕਰਕੇ ਬੇਨਤੀਆਂ ਸਾਨੂੰ ਪੰਜਾਬ ਦੇ ਲੋਕੋ ਇਹ ਹੀ ਹੈ ਕਿ ਯਾਰ ਆਪਾਂ ਮੇਰਾ ਵੀਰ ਇਹਨਾਂ ਗੱਲਾਂ ਬਾਰੇ ਆਪਾਂ ਸੋਚੀਏ ਗੌਰ ਕਰੀਏ ਵੀ ਇਹ ਅਸਲ ਦੇ ਵਿੱਚ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਜਿਹੜੀਆਂ ਵੀ ਮੈਂ ਅੱਜ ਗੱਲਾਂ ਕੀਤੀਆਂ ਨੇ ਮੇਰਾ ਵੀਰੇ ਨੂੰ ਅਖੀਰ ਤੱਕ ਯਾਰ ਸਾਂਝੇ ਕਰਦਾ ਜਾਇਓ ਕਿਉਂਕਿ ਗੱਲਾਂ ਬਹੁਤ ਅਹਿਮ ਤੇ ਬਹੁਤ ਮਹੱਤਵਪੂਰਨ ਨੇ ਜੇ ਸੀ ਪੰਚਾਇਤੀ ਜ਼ਮੀਨਾਂ ਨਾ ਬਚਾ ਸਕੀ ਸਾਡੀਆਂ ਵਿਰਾਸਤਾਂ ਨੇ ਪੰਚਾਇਤੀ ਜ਼ਮੀਨਾਂ ਸਾਡਾ thro ਹੋਰ ਨੇ ਸਾਡੇ ਬਜ਼ੁਰਗਾਂ ਦੀ ਛੱਡੇ ਹੋਏ ਹਿੱਸੇ ਨੇ ਉੱਥੇ ਅਸੀਂ ਸਾਡੇ ਪਿੰਡ ਦੀ ਕੋਈ ਵੀ ਗੱਲਬਾਤ ਕਰਨੀ ਆ ਤਾਂ ਉੱਥੇ ਕਰਦੇ ਆ ਪਰ ਇਹ ਜ਼ਮੀਨਾਂ ਸਾਡੀਆਂ ਇਹਨਾਂ ਨੇ ਸ਼ੁਰੂ ਕਰ ਲਿਆ ਮਹਾਲੀ ਤੋਂ ਮਹਾਲੀ ਤੋਂ ਬਾਅਦ ਪਟਿਆਲੇ ਫਿਰ ਲੁਧਿਆਣਾ ਫਿਰ ਇੱਧਰ ਨੂੰ ਜਲੰਧਰ ਬਰਾਂਡਾ ਮਾਨਸਾ ਸਾਰਿਆਂ ਦਾ ਮੰਨ ਤੇ ਆਖਾ ਤੇ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਸ਼ਾਮਲਰ ਤੇ ਪੰਚਾਇਤੀ ਪਈ ਹੈ ਇਹਨਾਂ ਸਾਰੀ ਉਹ ਵੇਚ ਦੇਣੀ ਤੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਪੰਜਾਬ ਦੇ ਲੋਕੋ ਇਹ ਬਹੁਤ ਗੰਭੀਰ ਤੇ ਚਿੰਤਾਜਨਕ ਮਸਲੇ ਨੇ ਇਹਨਾਂ ਨੂੰ ਸੁਣਿਆ ਵੀ ਕਰੋ ਸਾਂਝਾ ਵੀ ਕਰਿਆ ਕਰੋ ਬਾਈ ਘਰ ਘਰ ਤੱਕ ਇਹ ਗੱਲ ਪਹੁੰਚਾਓ ਵੀ ਇਹ ਕਿੱਡਾ ਵੱਡਾ ਧੋਖਾ ਇਹ ਬਿਲਕੁਲ ਇੱਕ ਰਬੜ ਦੀ ਮੋਹਰ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਇਹ ਸਾਰਾ ਕੁਝ ਕਰ ਰਿਹਾ ਦਿੱਲੀ ਵਾਲੇ ਇਹ ਸਿਰਫ ਰਬੜ ਦੀ ਮੋਹਰ ਹੈ ਸਾਰੇ ਜਿੰਨੇ ਉਹਨਾਂ ਦੇ ਅਫਸਰ ਨੇ ਆਪੀਐਸਆਈ ਸਾਰੇ ਜੋ ਉੱਪਰ ਤੋਂ ਲੈ ਕੇ ਥੱਲੇ ਤੱਕ ਲੱਗੇ ਹੋਏ ਆ ਉਹਨਾਂ ਨੂੰ ਹੁਕਮ ਦਿੱਲੀ ਤੋਂ ਲੰਗਾਉਂਦੇ ਆ ਉਹਨਾਂ ਨਾਲ ਬੰਦੇ ਲਾਏ ਹੋਏ ਉਹਨਾਂ ਦੇ ਦਿੱਲੀ ਵਾਲਿਆਂ ਨਾਲ ਤੁਸੀਂ ਆਹ ਹੁਕਮ ਜਾਰੀ ਕਰਨੇ ਆ ਇਹਨਾਂ ਦੇ ਐਮਐਲਏ ਨਾਲ ਬੰਦੇ ਆ ਇਹਨਾਂ ਦੇ ਮੰਤਰੀਆਂ ਨਾਲ ਬੰਦੇ ਨੇ ਇਹਦੇ ਮੁੱਖ ਮੰਤਰੀ ਨਾਲ ਬੰਦੇ ਆ ਇਹ ਤਾਂ ਸਿਰਫ ਇੱਕ ਇਹਦਾ ਇੱਥੇ ਇਹਨਾਂ ਨੇ ਕੱਲ ਈਡੀ ਦੀ ਈਡੀ ਦਾ ਸਾਪਾ ਪਿਆ ਇੱਕ ਇੱਥੇ ਦਿੱਲੀ ਨਾਲੇ ਐਮਐਲਏ ਦੇ ਘਰੇ ਸਾਰੇ ਮੰੰਲੇ ਮੰਤਰੀ ਮੁੱਖ ਮੰਤਰੀ ਕਿਜਰੀਵਾਲ ਚਿੱਕਾ ਮਾਰਨ ਲੱਗੇ ਈਡੀ ਆ ਗਈ ਈਡੀ ਆ ਗਈ ਈਡੀ ਆ ਗਈ ਤੁਸੀਂ ਪੰਜਾਬ ਚ ਕੀ ਕਰ ਰਹੇ ਹੋ ਤੁਸੀਂ ਪੰਜਾਬ ਨਾਲ ਕਿੱਡਾ ਵੱਡਾ ਧਰੋਕ ਮਾਰ ਰਹੇ ਹੋ ਕਿੱਡਾ ਪ੍ਰੇਠਸ਼ੋਰਾ ਮਾਰ ਰਹੇ ਹੋ ਜਿਹੜੇ ਪੰਜਾਬ ਨੂੰ ਸਿਰ ਤੇ ਬਿਠਾਇਆ ਗਿਆ ਸੋ ਮੇਰਾ ਵੀ ਇਹਨੂੰ ਬਾਤ ਤੋਂ ਬਾਤ ਸਾਝਾ ਕਰਦੇ ਤਰੇ ਚੱਲਿਓ ਕਿਉਂਕਿ ਇਹ ਬਹੁਤ ਵੱਡੀਆਂ ਇੱਕ ਬਾਈ ਲਿਖਦਾ ਕਿ ਬਾਈ ਆਪਾਂ ਅਬਦਾਲੀ ਮੂਹਰੇ ਲਾਇਆ ਸੀ ਉਸ ਵੇਲੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ ਹੁਣ ਨਵੇਂ ਅਬਦਾਲੀ ਉਸ ਤਰ੍ਹਾਂ ਦਬਲਣੇ ਪੈਣਗੇ ਸੋ ਅਬਦਾਲੀ ਦਾ ਪਤਾ ਹੀ ਸ਼ਨੀ ਰਾਏ ਲਿਖਦਾ ਸ਼ਨੀ ਰਾਏ ਅਬਦਾਲੀ ਦਾ ਪਤਾ ਸੀ ਵੀਰ ਮੇਰੇਆ ਕਿ ਅਬਦਾਲੀ ਆ ਗਿਆ ਦੁਰਾਨੀ ਆ ਗਿਆ ਫਲਾਨਾ ਆ ਗਿਆ ਫਲਾਨਾ ਆ ਗਿਆ ਉਹ ਪਤਾ ਸੀ ਦੁਸ਼ਮਣ ਇਹ ਇਹਨਾਂ ਦਾ ਪਤਾ ਨਹੀਂ ਲੱਗਦਾ ਬਾਈ ਇਹ ਖਤਰਨਾਕ ਹੁੰਦੇ ਆ ਜਿਹੜੇ ਅਸੇ ਦੁਸ਼ਮਣ ਹੁੰਦੇ ਆ ਨਾ ਉਹ ਖਤਰਨਾਕ ਹੁੰਦੇ ਆ ਦੁਸ਼ਮਣ ਦਾ ਪਤਾ ਹੋਵੇ ਬਚਾਅ ਕਰ ਲਓਗੇ ਹਮਲਾ ਕਰ ਲਓਗੇ ਸਾਹਮਣਾ ਕਰ ਲਓਗੇ ਜਦੋਂ ਪਤਾ ਹੀ ਨਾ ਹੋਵੇ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਕਿਹੜਾ ਸੱਜਣਾ ਤੇ ਕਿਹੜਾ ਦੁਸ਼ਮਣ ਹੈ ਫਿਰ ਉਹ ਤੋਂ ਬਚਣਾ ਬੜਾ ਮੁਸ਼ਕਲ ਹੋ ਜਾਂਦਾ ਸਿਸ ਕਰਕੇ ਯਾਰ ਇਹ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਮੈਂ ਸਾਂਝੀਆਂ ਕੀਤੀਆਂ ਨੇ ਮੇਰਾ ਵੀਰ ਇਹਨਾਂ ਦੇ ਗੌਰ ਕਰਕੇ ਆਪਾਂ ਇਕੱਠੇ ਹੋ ਗਏ ਯਾਰ ਇਹ ਮਤ ਸੋਚੋ ਭਾਈ ਅੱਜ ਇੱਕ ਜ਼ਿਲ੍ਹਾ ਰਗੜਿਆ ਜਾ ਰਿਹਾ ਅੱਜ ਇੱਕ ਪਿੰਡ ਰਗੜਿਆ ਜਾ ਰਿਹਾ ਇਹ ਸਾਰਿਆਂ ਦੀ ਵਾਰੀ ਆਉਣੀ ਹੈ ਉਹ ਪਰ ਸਾਡੇ ਲਈ ਕੋ ਲੜਨ ਵਾਲਾ ਬੋਲਣ ਵਾਲਾ ਕੋਈ ਰਹਿਣਾ ਨਹੀਂ ਭਾਈ ਬਚਣਾ ਨਹੀਂ ਕੋਈ ਤਾਂ ਇਹ ਸਾਰੇ ਮਸਲਿਆਂ ਤੇ ਜੇ ਆਪਾਂ ਪੰਜਾਬ ਬਚਾਉਣਾ ਇੱਕ ਸਾਥ ਸੋਡੀ ਹੋਰ ਗੱਲ ਰਹੇਗੀ ਇਹ ਮੈਂ ਹੁਣੇ ਹੀ ਦੇਖ ਰਿਹਾ ਸੀਗਾ ਯਾਰ ਕੋਈ ਇੱਥੇ ਨੂੰ ਫੇਰ ਆਪਾਂ ਅਗਲੀ ਗੱਲ ਬਾਤ ਸਾਂਝੀ ਕਰ ਲਾਂਗੇ ਕਿਉਂਕਿ ਗੱਲ ਲੰਮੀ ਹੋ ਜਾਣੀ ਆ ਉਹ ਮੈਂ ਦੇਖ ਰਿਹਾ ਸੀਗਾ ਤੁਹਾਨੂੰ ਦਿਖਾਉਣਾ ਚਾਹਦਾ ਸੀਗਾ ਜਿਹੜੇ ਸਾਡੇ ਸਾਜਣਾਂ ਜ਼ਮੀਨਾਂ ਵਿੱਚ ਵਿੱਚ ਭੱਜ ਰਹੇ ਆ ਉਹ ਬਾਹਰਲੇ ਮੁਲਖਾਂ ਦੀ ਗੱਲ ਕਰ ਰਿਹਾ ਕੋਈ ਮੁੰਡਾ ਵਕੀਲਾਂ ਵਾਲੇ ਤੋਂ ਆ ਸੁੱਖਾ ਸਦਾ ਵਕੀਲਾਂ ਵਾਲੇ ਦਾ ਉਹ ਦਿਖਾ ਰਿਹਾ ਸੀਗਾ ਵੀ ਕਿਵੇਂ ਐਡੇ-ਐਡੇ ਪੈਕਟਾਂ ਦੇ ਵਿੱਚ ਮਿੱਟੀ ਵਿਕ ਰਹੀ ਆ ਮਿੱਟੀ ਪਈ ਆ ਬੜੇ ਬੜੇ ਗੰਦਕਾਨਾਂ ਤੇ ਮੌਲਾਂਾਂ ਚ ਸ਼ੋਅਰੂਮਾਂ ਚ ਮਿੱਟੀ ਪਈ ਆ ਮਿੱਟੀ ਵਿਕਦੀ ਆ ਉੱਥੇ ਤੇ ਲੋਕ ਮਿੱਟੀ ਲੈ ਕੇ ਆਪਣੇ ਘਰਾਂ ਚ ਗਮਲਿਆਂ ਗਮਲਿਆਂ ਤੇ ਤੇ ਫਰਸ਼-ਫਰਸ਼ ਤੇ ਵਿਛਾ ਕੇ ਮਾਲੇ-ਮੋਟੇ ਗੰਡੇ ਟੋਟੇ ਲਾ ਲੈਂਦੇ ਆ ਹਾਲਾਤ ਨੂੰ ਕਿਰਪਾ ਕਰ ਦੁਬਾਰਾ ਸਾਂਝੇ ਕਰਾਂਗੇ ਸੋ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਬਾਈ ਕਿ ਯਾਰ ਆਪਣੀ ਧਰਤੀ ਲਈ ਲੜਗੇ ਯਾਰ ਆਪਣੀਆਂ ਜ਼ਮੀਨਾਂ ਲਈ ਲੜਗੇ ਬਾਈ ਇਹ ਬਾਈ ਜ਼ਮੀਨਾਂ ਦੀ ਗੱਲ ਨਹੀਂ ਹੈਗੀ ਇਹ ਪਿੰਡਾਂ ਦੇ ਪਿੰਡਾਂ ਨੇ ਉਜੜ ਜਾਣਾ ਹੈ ਸ਼ਹਿਰਾਂ ਦੇ ਸ਼ਹਿਰ ਉਜੜ ਜਾਣੇ ਆ ਬਾਈ ਇਹ ਪੂਰਾ ਪੰਜਾਬ ਉਜੜ ਜਾਣਾ ਯਾਰ ਜੇ ਆਪਾਂ ਅੱਜ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਰਹੇ ਇਹਨੂੰ ਕੋਈ ਦਰਦ ਨਹੀਂ ਇਸ ਬੰਦੇ ਨੂੰ ਇਹਦੇ ਕੋਲ ਗੱਲਾਂ ਨੇ ਕੱਲੀਆਂ ਬਾਈ ਕੱਲੇ ਚਿੜਕਲੇ ਕਹਾਣੀਆਂ ਤੋਂ ਲਾਵਾ ਕੱਖ ਨਹੀਂ ਬੰਦੇ ਕੋਲੇ ਇਹ ਸਿਰਫ ਦਿੱਲੀ ਦੇ ਥੱਲੇ ਲੱਗਿਆ ਹੋਇਆ ਉਹਨਾਂ ਮੁਤਾਬਕ ਸਾਰੀਆਂ ਨੀਤੀਆਂ ਲਾਗੂ ਕਰ ਰਿਹਾ ਜਿੱਥੇ ਉਹ ਕਹਿੰਦਾ ਮੋਹਰ ਲਾ ਕੇ ਦਸਤਕ ਕਰ ਦਿੰਦਾ ਤੇ ਉਹ ਆਪਣੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਿਹਾ ਹੈ ਸਹੀ ਬੇਨਤੀਆਂ ਇਹਨਾਂ ਤੇ ਅਮਲ ਕਰਕੇ ਆਪਾਂ ਮੇਰਾ ਵੀਰ ਜਿੰਨੇ ਵੀ ਅਸੀਂ ਕੋਈ ਹੜ ਪੀੜਤ ਲੋਕ ਅਮਰੀ ਮਤ ਕਰ ਸਕਦੇ ਉਧਰ ਹੀ ਪਹੁੰਚ ਗਏ ਤੇ ਆ 17 ਪਿੰਡਾਂ ਦੀ ਜਿਹੜੀ ਮੈਂ ਜ਼ਮੀਨ ਕੀਤੀ ਆ ਮਤੇ ਪਾਈਏ ਤੇ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਗੇ ਇਹਨਾਂ ਨੂੰ ਸਵਾਲ ਜਵਾਬ ਕਰਗੇ ਇਹਨਾਂ ਦੇ ਪਿੰਡਾਂ 'ਚ ਬੈਠੇ ਹੁੰਦੇ ਜਿਹੜੇ ਭਗਤ ਨੇ ਉਹਨਾਂ ਨੂੰ ਇਹ ਗੱਲਾਂ ਮੇਰੀਆਂ ਸੁਣ ਕੇ ਪੁੱਛਿਆ ਕਰੋ ਵੀ ਆਹ ਗੱਲ ਕਹਿ ਰਿਹਾ ਲੱਖਾ ਸਿੰਘ ਸਿਧਾਨਾ ਤੁਹਾਡੇ ਕੋਲ ਕੀਦਾ ਜਵਾਬ ਆ ਤਾਂ ਦਿਓ ਐ ਮੇਰਾ ਕੰਨਾ ਟਕਰਾ ਮਾਰੋ ਸਿਰ ਮਾਰੀ ਜਾਓ ਗਾਲਾਂ ਦੁਪੜਾਂ ਤੇ ਨਹੀਂ ਗੱਲ ਹੋਣੀ ਦਲੀਲ ਨਾ ਤਰਕ ਨਾ ਮੇਰੇ ਕਿਸੇ ਗੱਲ ਦਾ ਜਵਾਬ ਇਹਨਾਂ ਦੇ ਭਗਤ ਕੋਲ ਹੈਗਾ ਤਾਂ ਜਰੂਰ ਲਿਆ ਕਰੋ ਜਵਾਬ ਪੁੱਛਿਆ ਕਰੋ ਵੀ ਆਹ ਆਹ ਉਸ ਚੱਲ ਰਿਹਾ ਤਾਂ ਜਵਾਬ ਦੀ ਅੰਦਰ ਸੋ ਮੇਰਾ ਵੀ ਫਿਰ ਬੇਨਤੀ ਨੂੰ ਬਤ ਬਤ ਸਾਂਝਾ ਕਰਕੇ ਘਰ ਘਰ ਪਹੁੰਚਾ ਦੇ